ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਸੰਘਾਲੇ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ। ਉਹ ਪੁਲ ਸਾਰ
ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੁਨਾਮ ਊਧਮ ਸਿੰਘ ਵਾਲਾ ਤੋਂ, ਜਿੱਥੇ ਨਵਾਂ ਪੁਲ ਜਿਹੜਾ ਬਣ ਰਿਹਾ ਹੈ।
ਅੰਦਰ ਧੱਕੂਗੀ, ਦੇਖ ਕੇ ਹੈਰਾਨ ਹੋ ਜਾਓ।
ਆਹ ਦੇਖ ਲਓ ਤਸਵੀਰਾਂ 'ਚ, ਆਹ ਦੇਖ ਲਓ ਤੁਸੀਂ, ਉਧਰੋਂ ਮਸ਼ੀਨ ਤੋਂ ਕਮਾਂਡ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਆਹ ਦੇਖ ਲਓ, ਆਹ ਸਾਈਡ ਆ, ਉਹ ਦੇਖੋ ਜੈਕਾਂ ਦੀ ਮਦਦ ਨਾਲ ਆਹ ਦੇਖ ਲਓ ਤੁਸੀਂ ਪਿੱਛੇ ਨੂੰ ਧੱਕਿਆ ਜਾ ਰਿਹਾ।
ਪੂਰੀ ਮੂਹਰੋਂ ਮਸ਼ੀਨ ਕੱਢਦਾ, ਆਪ ਹੀ ਮਿੱਟੀ ਕੱਢ ਕੇ ਲਿਜਾਊ ਧੱਕੇ ਨਾਲ। ਉਹ ਧਰਤੀ ਧੱਕ ਦੂਗਾ, ਉਹ ਕੰਮ ਹੋਣ ਵਾਲਾ ਹੈ। ਦੇਖ ਸਕਦੇ ਹੋ ਕਿਵੇਂ ਮਸ਼ੀਨਰੀ ਹੈ ਜਿਹੜੀ ਆਹ ਪੁਲ ਪ੍ਰੈਸ਼ਰ ਦੇ ਨਾਲ ਧੱਕੇਗੀ, ਜਿਨ੍ਹਾਂ ਨਾਲ ਧੱਕ ਕੇ ਲਿਜਾਊਗੀ ਸਿੱਧੀ ਸਣੇ ਮਿੱਟੀ ਸਮੇਤ, ਮਿੱਟੀ ਗੱਡੀ ਦੀ ਲਾਈਨ ਤੇ ਹੇਠਾਂ ਦੀ ਜਾਊਗੀ, ਮਿੱਟੀ ਬਾਅਦ ਦੇ ਵਿੱਚ ਜੇਸੀਬੀ ਨਾਲ ਕੱਢੀ ਜਾਊ।
ਟੈਕਨੋਲੋਜੀ, ਅੱਜ ਕੱਲ੍ਹ ਜਿਹੜੀ ਟੈਕਨੋਲੋਜੀ ਦੀ ਮਦਦ ਜਿਹੜੀ ਲਈ ਜਾ ਰਹੀ ਹੈ। ਉਹ ਦੇਖੋ ਵੀ ਲੋਕ ਵੀ ਦੇਖਦੇ ਹੋਏ ਨਜ਼ਰ ਆ ਰਹੇ ਨੇ। ਪਿੱਛੇ ਤਸਵੀਰਾਂ 'ਚ ਤੁਹਾਨੂੰ ਦਿਖਾ ਰਿਹਾ ਵੀ ਕਿਸ ਤਰ੍ਹਾਂ ਕੰਮ ਚੱਲ ਰਿਹਾ ਹੈ, ਲੋਕ ਪ੍ਰੋਪਰ ਲੋਕਾਂ ਦੇ ਵੱਲੋਂ ਦੇਖਿਆ ਜਾ ਰਿਹਾ। ਇਹ ਮਸ਼ੀਨ ਦੀ ਮਦਦ ਨਾਲ ਜਿਹੜਾ ਪੁਲ ਨੂੰ ਅੱਗੇ ਧੱਕਿਆ ਜਾ ਰਿਹਾ। ਦੇਖੋ, ਸੁਨਾਮ ਊਧਮ ਸਿੰਘ ਵਾਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ।
ਵਿੱਚ ਕਿੰਨਾ ਪ੍ਰੈਸ਼ਰ ਹੈ ਦੇਖੋ, ਛੋਟੇ ਛੋਟੇ ਯੰਤਰਾਂ ਨਾਲ ਦੇਖੋ ਇੰਨਾ ਧੱਕਿਆ ਗਿਆ ਜੀ। ਆਹ ਦੇਖੋ, ਲਗਭਗ ਫੁੱਟ ਫੁੱਟ ਵਾਂਗੂ ਅੰਦਰ ਧੱਕਿਆ ਗਿਆ। ਕਈ ਮਿੰਟ ਹੋ ਗਏ ਛੱਡੇ ਨੂੰ? ਮੈਨੂੰ ਲੱਗਦਾ 10 5 ਮਿੰਟ ਹੋਏ ਹੋਣੇ। 5 ਮਿੰਟਾਂ 'ਚ 1 ਫੁੱਟ ਅੰਦਰ ਧੱਕਤਾ ਪੁਲ, ਨਾ ਕੋਈ ਆਵਾਜ਼, ਨਾ ਕੋਈ ਖੜਕਾ, ਨਾ ਦੜਕਾ। ਸਮੇਂ ਦਾ ਦੇਖੋ ਜੀ ਮਹਿਕਮੇ ਨੂੰ ਇਹ ਪਤਾ ਹੈ, ਪਰ ਜਿਹੜਾ ਕੰਮ ਚੱਲ ਰਿਹਾ ਟੈਕਨੋਲੋਜੀ ਦਾ, ਮਸ਼ੀਨਰੀ ਦਾ ਕੰਮ ਹੈ।
ਹਾਂ, ਹੂੰ
ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਪੁਲ ਤੇ, ਉਹ ਫਿਰ ਇੱਕ ਕਮੈਂਟ ਕਰਿਆ ਗੁਜਰਾਤ ਜਾਮਨਗਰ ਤੋਂ, ਉਹ ਕਹਿੰਦਾ ਬਾਈ ਜੀ 15 ਲੱਖ ਤਾਂ ਕੁਛ ਵੀ ਨਹੀਂ 2 ਘੰਟਿਆਂ ਦਾ, ਕਹਿੰਦਾ 2-2 ਕਰੋੜ ਰੁਪਈਆ ਇੱਕ ਦਿਨ ਦਾ।
ਹੂੰ ਅੱਛਾ, 2-2 ਕਰੋੜ ਰੁਪਏ ਇੱਕ ਦਿਨ ਦਾ।
ਹਾਂ, 15-15 ਲੱਖ ਤਾਂ ਖੜੀ ਮਸ਼ੀਨ ਦਾ ਹੈ, ਜੇ ਚੱਲਿਆ ਨਹੀਂ ਕੰਮ ਖੜੀ ਹੈ ਤੁਹਾਡੇ ਆ ਕੇ ਤਾਂ ਉਹਦਾ ਕਿਰਾਇਆ।
ਹੂੰ ਜਿਹੜਾ ਤੁਸੀਂ ਉਦੋਂ ਦੱਸਿਆ ਸੀਗਾ, ਤਕਰੀਬਨ ਉਦੋਂ ਦੱਸਿਆ ਵੀ ਉਹ ਮਸ਼ੀਨ ਖੜੀ ਦੇ ਕਿੰਨੇ ਪੈਸੇ ਲੈ ਗਈ ਸੀ ਉਹ?
ਖੜੀ ਤੇ ਲੈ ਕੇ ਨਹੀਂ ਵੀ ਖੜੀ ਚਾਹੇ 20 ਦਿਨ ਖੜੀ ਰਹੇ, 2 ਲੱਖ ਰੋਜ਼ ਦਾ ਖੜੀ ਦਾ ਉਹਦਾ।
ਹਾਂ, 2 ਲੱਖ ਖੜੀ ਦਾ ਰੋਜ਼ ਦਾ, ਜੇ ਕੰਮ ਕਰਦੀ ਹੈ ਤਾਂ।
ਹਾਂ, ਕੰਮ ਤਾਂ ਦੇਖਦੇ ਨੇ ਪਹਿਲਾਂ, ਕੰਮ ਦਾ ਅੰਕ ਲੈਂਦੇ ਨੇ, ਜਿਵੇਂ ਹੁਣ ਇੱਕ ਆਹ ਕਰਾਉਣਾ ਹੈ, ਇਹਦਾ ਅੰਕ ਅਸੀਂ ਇਹ ਕਰਾਂਗੇ ਵੀ ਇਹਦਾ ਲਵਾਂਗੇ ਭਾਈ 20 ਲੱਖ 30, ਜਿਵੇਂ 15 ਲਿਆ ਤੀ ਉਹਦਾ 2 ਘੰਟਿਆਂ ਦਾ ਕੰਮ ਤੀ, ਕੰਮ ਦਾ ਮਿੱਥਿਆ ਜਾਂਦਾ ਉਹ, ਉਹਦਾ ਚਾਹੇ ਉਹ 10 ਘੰਟੇ ਲੱਗਣ ਉਹਨਾਂ ਦੇ, ਚਾਹੇ 2 ਲੱਗਣ।
ਹਾਂ, ਠੀਕ ਹੈ। ਹਾਂ, ਠੀਕ ਹੈ, ਠੀਕ ਹੈ, ਵੀ ਮਤਲਬ ਉੱਕਾ ਪੁੱਕਾ ਕਰਦੇ ਨੇ।
ਹਾਂ, ਉੱਕਾ ਪੁੱਕਾ ਕਰਦੇ ਨੇ।
ਠੀਕ ਹੈ। ਕੀ ਕਹੋਗੇ, ਟੈਕਨੋਲੋਜੀ ਦਾ ਜਿਹੜਾ ਸਮਾਂ ਅੱਜ ਕੱਲ੍ਹ ਜ਼ਿਆਦਾ ਆ ਗਿਆ।
ਹਾਂ, ਆ ਗਿਆ, ਹੋਰ ਵੱਧ ਗਈ ਟੈਕਨੋਲੋਜੀ।
ਹਾਂ, ਕੀ ਕਹੋਗੇ, ਅੱਜ ਕੱਲ੍ਹ ਲੇਬਰ ਦਾ ਕੰਮ ਘੱਟ ਗਿਆ ਫਿਰ ਅੱਗੇ ਨੂੰ ਕੀ ਲੱਗਦਾ?
ਲੇਬਰ ਦਾ ਘਟ ਗਿਆ, ਲੇਬਰ ਫੈਕਟਰੀਆਂ 'ਚ ਹੈ, ਵੱਡੀਆਂ ਫੈਕਟਰੀਆਂ ਲੱਗ ਰਹੀਆਂ ਨੇ ਜਿਹਦੇ 'ਚ 800-800 2-2 ਹਜ਼ਾਰ ਬੰਦਾ, ਜ਼ਿਆਦਾ ਤਾਂ ਗੁਜਰਾਤ 'ਚ ਨੇ ਫੈਕਟਰੀਆਂ ਤਾਂ, ਸਮੁੰਦਰੀ ਕੰਢਾ ਹੈ, ਜਹਾਜ਼ ਵੱਢੇ ਜਾਂਦੇ ਨੇ ਉੱਥੇ, ਉੱਥੇ ਆ ਵੱਡੇ ਕੰਮ।
ਹਾਂ ਹਾਂ, ਬਿਲਕੁਲ। ਹੂੰ ਹੂੰ
ਪੰਜਾਬ 'ਚ ਤਾਂ ਕਿਹੜੀਆਂ ਫੈਕਟਰੀਆਂ ਨੇ, ਜੇ ਹੈਗੀਆਂ ਨੇ ਤਾਂ ਫਿਰ ਪਾਣੀ ਧਰਤੀ 'ਚ ਜਾ ਰਿਹਾ ਅੱਧੀਆਂ ਦਾ,
ਹੂੰ ਬਿਲਕੁਲ।
ਉਹੀ ਰੌਲਾ ਪੈਂਦਾ ਰਿਹਾ, ਉਹਨੇ ਫਲਾਣੀ ਨੇ ਪਾਤਾ ਧਰਤੀ 'ਚ, ਫਲਾਣੀ ਦਾ ਪੈ ਰਿਹਾ, ਸ਼ਰਾਬ ਵਾਲਾ ਪੈ ਰਿਹਾ, ਫਲਾਣੀ ਦਾ।
ਬਾਕੀ ਉਹ ਵੀ ਜਿਹੜੇ ਧਰਨੇ ਮੁਜ਼ਾਹਰੇ ਹੋ ਜਾਂਦੇ ਨੇ, ਉਹ ਵੀ ਵੱਖਰੀ ਗੱਲ ਹੈ।
ਧਰਨੇ ਮੁਜ਼ਾਹਰੇ ਜੇ ਫੈਕਟਰੀਆਂ ਕੰਮ ਕਰਨਗੇ ਤਾਂ ਆਪਣੇ ਵਾਲੇ ਫੇਰ ਨਹੀਂ ਹੈਗੇ, ਆਪਣੇ ਵਾਲੇ ਤਾਂ 1-2% ਨੇ ਕਰਦੇ ਨੇ, ਜ਼ਿਆਦਾ ਉਹੀ ਨੇ ਦੂਜੇ ਜਿਹੜੇ ਆ ਹੁਣ ਲੜਾਈ ਜੀ ਵੇਲੇ ਤੁਰ ਪਏ ਤੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਜਿਹੜੇ ਭੱਜਦੇ ਹੋਏ ਨਜ਼ਰ ਆਏ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਾਈਵ ਤੁਹਾਨੂੰ ਦਿਖਾ ਰਹੇ ਹਾਂ।
ਉਹ ਦੇਖੋ, ਉੱਧਰੋਂ ਮਸ਼ੀਨ ਨੂੰ ਕਮਾਂਡ ਦਿੱਤੀ ਗਈ ਹੈ ਤੇ ਇੱਧਰਲੀ ਸਾਈਡ ਤੋਂ ਦੇਖੋ ਤੁਸੀਂ ਵੀ ਨਾਲ ਦੀ ਨਾਲ ਜਿਹੜਾ ਜੈਕ ਅੱਗੇ ਨੂੰ ਧੱਕ ਦੇਣਗੇ। ਰਹੇ।
ਪ੍ਰੈਸ਼ਰ ਵਾਲੇ ਜੈਕਾਂ ਨਾਲ ਕਹਿੰਦੇ ਨੇ ਕਿ ਆ ਦੇਖ ਸਕਦੇ ਹੋ, ਆ ਪ੍ਰੈਸ਼ਰ ਵਾਲੇ ਜੈਕ ਨੇ ਇੱਧਰ। ਆਪਾਂ ਜਿਵੇਂ ਘਰੇ ਕਹਿ ਦਿੰਦੇ ਹਾਂ, ਆਪਾਂ ਚੂੜੀਆਂ ਨਾਲ ਕੱਸਦੇ ਹਾਂ, ਘਰ ਉੱਚਾ ਚੱਕਦੇ ਹਾਂ, ਪਰ ਇੱਥੇ ਆਹ ਪ੍ਰੈਸ਼ਰਾਂ ਨਾਲ ਇਹ ਪੁਲ ਹੈ ਜਿਹੜਾ, ਇਹ ਜੈਕ ਕਹਿੰਦੇ ਨੇ, ਜੈਕਾਂ ਦੇ ਨਾਲ ਇਹਨਾਂ ਨਾਲ ਅੱਗੇ ਹੇਠਾਂ ਲੱਗੇ ਹੋਏ ਨੇ, ਦੇਖ ਸਕਦੇ ਹੋ ਤਸਵੀਰਾਂ। ਇਹਨਾਂ ਨਾਲ ਇਹ ਪੁਲ ਅੱਗੇ ਧੱਕਿਆ ਜਾਂਦਾ ਹੈ ਪੂਰੇ ਪ੍ਰੈਸ਼ਰ ਨਾਲ। ਤੁਹਾਨੂੰ ਉਹ ਵੀ ਦਿਖਾਵਾਂਗੇ ਪੂਰੀ ਗੱਲਬਾਤ। ਯਾਨੀ ਕਿ ਸਮੇਤ ਮਿੱਟੀ, ਸਾਹਮਣੇ ਮਿੱਟੀ ਹੈ।
ਰਹਿਣ ਦਾ ਇੰਤਜ਼ਾਮ ਇੱਥੇ ਕੀਤਾ ਹੋਇਆ ਹੈ। 4-5 ਦਿਨ ਦੇ ਵਿੱਚ ਵਿੱਚ ਜਿਹੜਾ ਸਮਾਂ ਦੱਸਿਆ ਗਿਆ ਹੈ, 4-5 ਦਿਨ ਦੇ ਸਮੇਂ ਦੇ ਵਿੱਚ ਵਿੱਚ ਹੀ ਜਿਹੜਾ
ਗੱਡੇ ਦੀ ਲੈਣ
ਆਹ ਇੰਨੀ ਜਗ੍ਹਾ ਜਿਹੜੀ, ਆਹ ਦੇਖੋ, ਆਹ ਦੇਖੋ, ਆਹ ਤੁਸੀਂ ਦੇਖ ਰਹੇ ਹੋ, ਆਹ ਸਾਈਡ ਵਾਲਾ ਪੁਲ ਵੀ ਜਿਹੜਾ ਇਹਦੇ ਅਗਲੇ ਪਾਸੇ ਹੋ ਜਾਣਾ।
ਹੈਡਰੇ ਨਾਲ ਜਾਂ ਜੇਸੀਬੀ ਮਸ਼ੀਨ ਨਾਲ ਮਿੱਟੀ ਉਹਨਾਂ ਹੈਡਰੇ ਨਾਲ ਕਹਿ ਲਓ।
ਠੀਕ ਆ।
ਜਿਵੇਂ ਆਹ ਵੀ ਇਸੇ ਤਰ੍ਹਾਂ ਧੱਕਿਆ ਹੋਇਆ, ਇੱਥੇ ਸਿਲੰਡਰ ਪਏ ਨੇ, ਮੀਂਹ ਆ ਗਿਆ ਸੀ ਥੋੜਾ ਜਿਹਾ। ਦੇਖ ਸਕਦੇ ਹੋ ਕਿਹੜੇ ਕਿਹੜੇ ਪੁਲਾਂ ਨੂੰ ਆਮ ਮਸ਼ੀਨਰੀ ਨਾਲ ਇੱਕ ਉਹ ਨਿਸ਼ਾਨੀ ਹੈ ਜੀ, ਦੇਖ ਸਕਦੇ ਹੋ। ਧੱਕੇ ਨਾਲ ਅੰਦਰ ਜਾ ਰਹੇ, ਅੰਦਰੋਂ ਦਿਖਾਉਣੇ ਤੁਹਾਨੂੰ ਜਾ ਕੇ।